ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਮੰਗਲਵਾਰ ਦੇ ਦਿਨ ਕਰਨ ਵਾਲੇ ਅਜਿਹੇ ਅਚੂਕ ਉਪਾਅ ਦੇ ਬਾਰੇ, ਜਿਸ ਦੇ ਨਾਲ ਤੁਹਾਡੇ ਜੀਵਨ ਵਿੱਚ 100% ਪਰਿਵਰਤਨ ਆਵੇਗਾ, ਚਾਹੇ ਉਹ ਆਰਥਿਕ ਹੋਵੇ, ਮਾਨਸਿਕ ਹੋਵੇ, ਸਰੀਰਕ ਹੋਵੇ। ਜ਼ਰੂਰ ਕਰੋ ਸੰਗਤ ਜੀ ਇਹ ਛੋਟੇ-ਛੋਟੇ ਉਪਾਅ, ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਮੰਗਲਵਾਰ ਜਦੋਂ ਵੀ ਸਾਡੇ ਜੀਵਨ ਦੇ ਅੰਦਰ ਆਪਣੇ ਉਲਟ ਕੰਮ ਕਰਨਾ ਸ਼ੁਰੂ ਕਰੇਗਾ, ਮੰਗਲ ਦੀ ਵਜ੍ਹਾ ਦੇ ਨਾਲ ਜਦੋਂ ਵੀ ਅਮੰਗਲ ਹੋਵੇਗਾ ਤੇ ਸਾਡੇ ਜੀਵਨ 'ਚ ਬਹੁਤ ਪਰੇਸ਼ਾਨੀਆਂ ਆਉਣਗੀਆਂ। ਜਿਸ ਨੂੰ ਵੀ ਮੰਗਲ ਦੇ ਰਿਲੇਟਿਡ ਕੋਈ ਪ੍ਰੋਬਲਮ ਹੈ, ਸਭ ਤੋਂ ਪਹਿਲਾਂ ਉਸ ਨੂੰ ਹਾਰਮੋਨੀਅਲ ਦੀ ਪ੍ਰੋਬਲਮ ਹੁੰਦੀ ਹੈ। ਮੰਗਲ ਜੇਕਰ ਚੰਗਾ ਨਹੀਂ ਹੋਵੇਗਾ ਤਾਂ ਤੁਹਾਡਾ ਸ਼ਾਦੀਸ਼ੁਦਾ ਜੀਵਨ ਕਦੇ ਵੀ ਸੁਖਮਈ ਨਹੀਂ ਹੋਵੇਗਾ। ਖਾਸ ਕਰਕੇ ਮੰਗਲ ਇੱਕ ਕੁੜੀ ਦੀ ਜ਼ਿੰਦਗੀ ਦੇ ਲਈ ਚੰਗਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਮੰਗਲ ਤੁਹਾਡੇ ਗੁੱਸੇ ਨੂੰ ਵਧਾ ਦਿੰਦਾ ਹੈ, ਤੁਹਾਡੇ ਅੰਦਰ ਜਿੱਦ ਨੂੰ ਬਹੁਤ ਵਧਾ ਦਿੰਦਾ ਹੈ। ਮੰਗਲ ਤੁਹਾਡਾ ਸਰੀਰ ਮਜ਼ਬੂਤ ਵੀ ਬਣਾਉਂਦਾ ਹੈ, ਪਰ ਜੇ ਮੰਗਲ ਠੀਕ ਨਾ ਹੋਵੇ ਤਾਂ ਇਹ ਤੁਹਾਡੇ ਜੀਵਨ 'ਚ ਕੁਝ ਵੀ ਟਿਕਣ ਨਹੀਂ ਦਿੰਦਾ। ਭਾਵ ਭਾਵੇਂ ਉਹ ਸੰਪਤੀ ਹੋਵੇ, ਭਾਵੇਂ ਪੈਸਾ ਹੋਵੇ, ਭਾਵੇਂ ਉਹ ਰਿਸ਼ਤੇ ਕਿਉਂ ਹੀ ਨਾ ਹੋਣ, ਤੁਸੀਂ ਜਿੰਨਾ ਦਿੰਦੇ ਜਾਓਗੇ ਓਨਾ ਹੀ ਖਾਲੀ ਹੁੰਦੇ ਜਾਓਗੇ। ਆਪਣੇ ਜੀਵਨ 'ਚ ਤੁਸੀਂ ਜਦੋਂ ਵੀ 5 ਕਦਮ ਅੱਗੇ ਚੱਲੋਗੇ, ਮੰਗਲ ਜੇਕਰ ਚੰਗਾ ਨਹੀਂ ਹੋਵੇਗਾ ਤਾਂ ਇਹ ਤੁਹਾਨੂੰ 7 ਕਦਮ ਪਿੱਛੇ ਲੈ ਕੇ ਜਾਵੇਗਾ। ਬਹੁਤ ਸਾਰੇ ਲੋਕਾਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ, ਉਹ ਬੜੀ ਮਿਹਨਤ ਦੇ ਨਾਲ ਇਸ ਕੰਮ ਨੂੰ ਕਰਦੇ ਹਨ, ਕੋਈ ਪ੍ਰੋਜੈਕਟ ਕਰਨ ਜਾਂਦੇ ਹਨ ਅਤੇ ਇੱਕਦਮ ਪਤਾ ਨਹੀਂ ਚੱਲਦਾ ਕਿ ਸਭ ਕੁਝ ਕਰਨ ਤੋਂ ਬਾਅਦ ਉਸ ਉੱਪਰ ਨਾਮ ਕਿਸੇ ਹੋਰ ਦਾ ਲੱਗ ਗਿਆ ਹੈ। ਉਹਨਾਂ ਨੂੰ ਪ੍ਰੋਜੈਕਟ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਹੈ। ਕੋਈ ਕੰਮ ਅਸੀਂ ਬਹੁਤ ਹੀ ਮਨ ਲਗਾ ਕੇ ਕਰਨ ਦੀ ਕੋਸ਼ਿਸ਼ ਕੀਤੀ ਹੁੰਦੀ ਹੈ, ਪਰ ਆਖਿਰ ਸਮੇਂ 'ਚ ਉਹ ਕੰਮ ਸਾਡੇ ਹੱਥੋਂ ਚਲਾ ਜਾਂਦਾ ਹੈ, ਨਿਕਲ ਜਾਂਦਾ ਹੈ। ਕੱਲ੍ਹ ਸਵੇਰ ਤੱਕ ਅਸੀਂ ਸੋਚ ਕੇ ਰੱਖਿਆ ਹੈ ਕਿ ਆਪਾਂ ਇਹ ਚੀਜ਼ਾਂ ਪੂਰੀਆਂ ਕਰ ਲਵਾਂਗੇ, ਪਰ ਅੱਜ ਰਾਤ ਨੂੰ ਕੁਝ ਐਸਾ ਹੋ ਗਿਆ ਕਿ ਅਸੀਂ ਉਹ ਕੰਮ ਪੂਰਾ ਕਰ ਹੀ ਨਹੀਂ ਪਾਵਾਂਗੇ। ਅਸੀਂ ਪੈਸਾ ਬਹੁਤ ਕਮਾ ਰਹੇ ਹਾਂ, ਕੰਮ ਬਹੁਤ ਚੰਗਾ ਕਰ ਰਹੇ ਹਾਂ, ਰੋਜ਼ ਹੀ ਆਪਣੇ ਵਪਾਰ ਨੂੰ ਅੱਗੇ ਵਧਾਉਣ ਦੇ ਲਈ ਨਵੇਂ-ਨਵੇਂ ਤਰੀਕੇ ਲੈ ਕੇ ਆ ਰਹੇ ਹਾਂ, ਪਰ ਉਸ ਦੇ ਬਾਵਜੂਦ ਵੀ ਸਾਡੇ ਹੱਥ ਵਿੱਚ ਪੈਸਾ ਨਹੀਂ ਟਿਕਦਾ।
ਘੁਮਾ ਫਿਰਾ ਕੇ ਸਾਰੀ ਚੀਜ਼ ਕਰਜ਼ੇ 'ਤੇ ਚਲੀ ਜਾਂਦੀ ਹੈ, ਪਰ ਮਜਬੂਰੀ 'ਚ ਸਾਨੂੰ ਹਰ ਵਾਰ ਕਰਜ਼ਾ ਚੁੱਕਣਾ ਪੈਂਦਾ ਹੈ। ਇਹ ਸਾਰੀਆਂ ਹੀ ਸੰਗਤ ਜੀ ਸਮੱਸਿਆਵਾਂ ਤੁਹਾਨੂੰ ਮੰਗਲ ਦੀ ਵਜ੍ਹਾ ਦੇ ਨਾਲ ਫੇਸ ਕਰਨੀਆਂ ਪੈਂਦੀਆਂ ਹਨ। ਭੂਮੀ ਤੋਂ ਜਦੋਂ ਵੀ ਕੋਈ ਦਿੱਕਤ ਆਵੇਗੀ, ਮੰਨ ਲਓ ਕਿ ਤੁਹਾਡਾ ਮੰਗਲ ਚੰਗਾ ਨਹੀਂ ਹੈ, ਜਦੋਂ ਵੀ ਸੱਸ ਨੂੰਹ ਦੀ ਕੋਈ ਪ੍ਰੋਬਲਮ ਹੋਵੇਗੀ ਤਾਂ ਲੜਕਾ ਜ਼ਿਆਦਾਤਰ ਆਪਣੀ ਮਾਂ ਦੀ ਤਰਫਦਾਰੀ ਕਰੇਗਾ। ਤੇ ਮੰਨ ਕੇ ਚੱਲੋ ਕਿ ਉਸ ਦੀ ਕੁੰਡਲੀ 'ਚ ਚੰਦਰਮਾ ਤੇ ਮੰਗਲ ਦਾ ਕਿਤੇ ਨਾ ਕਿਤੇ ਸੰਬੰਧ ਜ਼ਰੂਰ ਬਣਿਆ ਹੋਵੇਗਾ। ਇਸ ਸਥਿਤੀ 'ਚ ਤੁਹਾਨੂੰ ਕੀ ਕਰਨਾ ਚਾਹੀਦਾ ਹੈ ਕਿ ਤੁਹਾਡੇ ਜੀਵਨ ਵਿੱਚ ਮੰਗਲ ਅਮੰਗਲ ਨਾ ਕਰੇ। ਮੰਗਲ ਦੀ ਵਜ੍ਹਾ ਦੇ ਨਾਲ ਤੁਹਾਡੀ ਗ੍ਰਸਤੀ ਦੇ ਵਿੱਚ ਦੰਗਲ ਚਾਲੂ ਹੋ ਜਾਂਦਾ ਹੈ। ਤੇ ਸਭ ਤੋਂ ਜ਼ਰੂਰੀ ਚੀਜ਼, ਜੇਕਰ ਤੁਹਾਡੇ ਤੋਂ ਕੋਈ ਰੁੱਸ ਗਿਆ ਹੈ, ਕੋਈ ਤੁਹਾਡੇ ਨਾਲ ਗੱਲ ਨਹੀਂ ਕਰ ਰਿਹਾ, ਕੋਈ ਤੁਹਾਡੀ ਸ਼ਕਲ ਦੇਖਣ ਦੇ ਲਈ ਵੀ ਤਿਆਰ ਨਹੀਂ, ਤੇ ਤੁਸੀਂ ਬਸ ਮੰਗਲਵਾਰ ਨੂੰ ਇਹ ਉਪਾਅ ਕਰਨਾ ਹੈ। ਇਹ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਜੇਕਰ ਤੁਹਾਡੇ ਮੈਰਿਡ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ, ਮੰਗਲਵਾਰ ਦੇ ਦਿਨ ਇੱਕ ਕੱਚ ਦੀ ਬੋਤਲ ਲੈਣੀ ਹੈ, ਪਰ ਉਹ ਲਾਲ ਰੰਗ ਦੀ ਲੈਣੀ ਹੈ। ਉਸ ਬੋਤਲ ਦੇ ਅੰਦਰ ਪਾਣੀ ਭਰ ਕੇ ਰੱਖ ਦਿਓ ਤੇ ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ ਸ਼ਾਮੀ ਸੂਰਜ ਡੁੱਬਣ ਤੱਕ ਤੁਸੀਂ ਬੋਤਲ ਸੂਰਜ ਦੇ ਸਾਹਮਣੇ ਹੀ ਰੱਖ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਉਸ ਬੋਤਲ ਦੇ ਪਾਣੀ ਨੂੰ ਆਪਣੇ ਕੋਲ ਸਟੋਰ ਕਰਕੇ ਰੱਖ ਲੈਣਾ ਹੈ। ਆਉਣ ਵਾਲੇ 7 ਮੰਗਲਵਾਰ ਤੁਹਾਨੂੰ ਇਸ ਪਾਣੀ ਨਾਲ ਹੀ ਇਸ਼ਨਾਨ ਕਰਨਾ ਹੈ ਅਤੇ ਇਸ਼ਨਾਨ ਕਰਦੇ ਸਮੇਂ ਬੋਲਣਾ ਹੈ ਕਿ ਸਾਡੀ ਜ਼ਿੰਦਗੀ 'ਚ ਸਾਰੇ ਦੁੱਖ ਕਲੇਸ਼ ਮਿਟ ਜਾਣ, ਸਾਡੇ 'ਚ ਪਿਆਰ ਬਹੁਤ ਜ਼ਿਆਦਾ ਵੱਧ ਜਾਵੇ ਅਤੇ ਆਪਣਾ ਅਤੇ ਆਪਣੇ ਘਰ ਵਾਲੇ ਦਾ ਨਾਮ ਜ਼ਰੂਰ ਲੈਣਾ ਹੈ। ਜੇਕਰ ਤੁਹਾਡਾ ਕਿਸੇ ਵੀ ਕਾਰਨ ਕਰਜ਼ਾ ਵੱਧਦਾ ਜਾ ਰਿਹਾ ਹੈ, ਬਹੁਤ ਮੁਸ਼ਕਲ ਆ ਰਹੀ ਹੈ, ਤਾਂ ਇਹ ਕਰਜ਼ਾ ਉਤਰਨ ਦਾ ਨਾਂ ਨਹੀਂ ਲੈ ਰਿਹਾ, ਤਾਂ ਇਹ ਛੋਟਾ ਜਿਹਾ ਉਪਾਅ, ਮੰਗਲਵਾਰ ਇੱਕ ਕੌਲੀ ਦੇ ਵਿੱਚ ਲਾਲ ਮਸਰਾਂ ਦੀ ਦਾਲ ਲਵੋ ਤੇ ਉਸ ਉੱਤੇ 2 ਪੱਤੀਆਂ ਕੇਸਰ ਦੀਆਂ ਰੱਖ ਦਿਓ। ਇਹ ਲਾਲ ਕੱਪੜੇ ਦੇ ਵਿੱਚ ਬੰਨ੍ਹ ਦੇਵੋ ਤੇ ਇਸ ਨੂੰ ਸ਼ਿਵਜੀ ਦੇ ਮੰਦਰ ਰੱਖ ਆਓ। ਆਪਣੇ ਕਰਜ਼ੇ ਦੀ ਮੁਕਤੀ ਦੇ ਲਈ ਪ੍ਰਾਰਥਨਾ ਕਰੋ ਕਿ ਹੇ ਪ੍ਰਭੂ, ਮੇਰੇ ਸਿਰ 'ਤੇ ਜਿੰਨਾ ਵੀ ਕਰਜ਼ਾ ਹੈ ਉਹ ਖਤਮ ਹੋ ਜਾਵੇ, ਤੇ ਬੋਲ ਦਿਓ, ਜਦੋਂ ਮੇਰਾ ਇਹ ਕੰਮ ਪੂਰਾ ਹੋ ਜਾਵੇਗਾ ਤੇ ਮੈਂ 7 ਮੰਗਲਵਾਰ ਇੱਥੇ ਆ ਕੇ ਤੁਹਾਨੂੰ ਭੋਗ ਲਗਾਵਾਂਗਾ ਜਾਂ ਲਗਾਵਾਂਗੀ। ਇਹ ਛੋਟਾ ਜਿਹਾ ਉਪਾਅ ਜ਼ਰੂਰ ਕਰਨਾ ਸੰਗਤ ਜੀ, ਤੁਹਾਡਾ ਕਰਜ਼ਾ ਉਤਰ ਜਾਵੇਗਾ। ਤੁਹਾਡੇ ਜੀਵਨ 'ਚ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਹਨ, ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਤਾਂ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਵੀ ਪ੍ਰੋਬਲਮ ਹੈ। ਜੇਕਰ ਲੜਕੀਆਂ ਨੂੰ ਇਹ ਪ੍ਰੋਬਲਮ ਹੁੰਦੀ ਹੈ ਤਾਂ ਉਹਨਾਂ ਦੇ ਜੀਵਨ ਵਿੱਚ ਬਹੁਤ ਜ਼ਿਆਦਾ ਕਠਿਨਾਈਆਂ ਵੱਧ ਜਾਂਦੀਆਂ ਹਨ। ਜੇਕਰ ਤੁਸੀਂ ਇਸ ਕਠਿਨਾਈਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਇਹ ਉਪਾਅ ਜ਼ਰੂਰ ਕਰੋ। ਮੰਗਲਵਾਰ ਦੇ ਦਿਨ 7 ਗੁੜ ਦੀਆਂ ਡਲੀਆਂ ਲੈ ਲਵੋ, ਉਸ ਨੂੰ ਲਾਲ ਕੱਪੜੇ ਦੇ ਵਿੱਚ ਰੱਖ ਲਵੋ, ਉਹਨੂੰ ਚੰਗੀ ਤਰ੍ਹਾਂ ਬੰਨ੍ਹ ਲਵੋ।
ਅਤੇ ਇਸ ਤੋਂ ਬਾਅਦ ਉਸ ਨੂੰ ਹਨੂੰਮਾਨ ਜੀ ਦੇ ਮੰਦਰ ਚੜ੍ਹਾ ਦਿਓ। 5 ਮੰਗਲਵਾਰ ਇਹ ਉਪਾਅ ਕਰੋ, ਫਿਰ ਦੇਖਿਓ ਤੁਹਾਨੂੰ ਕਿਵੇਂ ਰਾਹਤ ਮਿਲੇਗੀ। ਜੇਕਰ ਤੁਹਾਡੇ ਨਾਲ ਕੋਈ ਰੁੱਸ ਗਿਆ ਹੈ, ਕੋਈ ਨਾਰਾਜ਼ ਹੋ ਗਿਆ ਹੈ, ਤਾਂ ਕੋਈ ਤੁਹਾਡੀ ਸ਼ਕਲ ਦੇਖਣਾ ਪਸੰਦ ਨਹੀਂ ਕਰਦਾ, ਰਿਸ਼ਤਾ ਤੋੜ ਰਿਹਾ ਹੈ, ਤਾਂ ਤੁਸੀਂ ਛੋਟਾ ਜਿਹਾ ਉਪਾਅ ਜ਼ਰੂਰ ਕਰੋ। ਇਸ ਸਥਿਤੀ ਦੇ ਵਿੱਚ 5 ਲਾਲ ਪੁਸ਼ਪ ਲੈ ਲਵੋ। ਤੁਹਾਨੂੰ ਪਤਾ ਹੈ ਕਿ ਮੰਗਲਵਾਰ ਸਿਰਫ ਹਨੂੰਮਾਨ ਜੀ ਦਾ ਵਾਰ ਹੈ। ਮੰਗਲਵਾਰ ਨੂੰ ਮਾਤਾ ਦੇਵੀ ਜੀ ਦੀ ਆਰਾਧਨਾ ਕੀਤੀ ਜਾਂਦੀ ਹੈ। ਦੇਵੀ ਆਪਣੇ ਆਪ ਵਿੱਚ ਪ੍ਰੇਮ ਦਾ ਹੀ ਸਭ ਤੋਂ ਵੱਡਾ ਰੂਪ ਹੁੰਦੀ ਹੈ। ਇਸ ਲਈ ਮੰਗਲਵਾਰ ਦੇ ਦਿਨ 5 ਗੁਲਾਬ ਦੇ ਫੁੱਲ ਲੈ ਲਵੋ, ਦੇਵੀ ਮਾਂ ਜੀ ਦੇ ਮੰਦਰ 'ਚ ਆ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਚੜ੍ਹਾ ਦਿਓ। ਚੜ੍ਹਾਉਣ ਤੋਂ ਬਾਅਦ ਉਹ ਪੁਸ਼ਪ ਤੁਸੀਂ ਪੁਜਾਰੀ ਜੀ ਤੋਂ ਵਾਪਸ ਲੈ ਲਵੋ। ਉਸ ਤੋਂ ਬਾਅਦ ਆ ਕੇ ਤੁਸੀਂ ਇੱਕ ਸਫੇਦ ਪੇਪਰ 'ਤੇ ਲਾਲ ਪੈਨ ਨਾਲ ਉਸ ਵਿਅਕਤੀ ਦਾ ਨਾਮ ਲਿਖ ਦਿਓ ਜਿਸ ਨੂੰ ਤੁਸੀਂ ਆਪਣੇ ਨਾਲ ਹਮੇਸ਼ਾ ਚਾਹੁੰਦੇ ਹੋ। ਉਸ ਪੇਪਰ 'ਤੇ ਤੁਸੀਂ 5 ਗੁਲਾਬ ਦੇ ਫੁੱਲ ਜੋ ਤੁਸੀਂ ਮੰਦਰ ਤੋਂ ਲੈ ਕੇ ਆਏ ਸੀ ਪੇਪਰ 'ਤੇ ਰੱਖ ਦਿਓ। ਇਹ ਸਾਰਾ ਸਮਾਨ ਲੈ ਕੇ ਕਿਸੇ ਸੁੰਨਸਾਨ ਜਗ੍ਹਾ 'ਤੇ ਥੋੜ੍ਹਾ ਟੋਆ ਕੱਢ ਕੇ ਗੱਡ ਕੇ ਦੱਬ ਦਿਓ। ਤੁਸੀਂ 10 ਦਿਨ ਦਾ ਇੰਤਜ਼ਾਰ ਕਰੋ, ਫਿਰ ਦੇਖਿਓ ਵਿਅਕਤੀ ਦਾ ਮਨ ਤੁਹਾਡੇ ਲਈ ਪਲਟ ਜਾਂਦਾ ਹੈ, ਉਹ ਤੁਹਾਡੀ ਜ਼ਿੰਦਗੀ 'ਚ ਵਾਪਸ ਆ ਜਾਵੇਗਾ। ਤੁਹਾਨੂੰ ਇਹ ਛੋਟੇ-ਛੋਟੇ ਉਪਾਅ ਜੋ ਦੱਸੇ ਹਨ, ਇਹ ਬਹੁਤ ਹੀ ਚਮਤਕਾਰੀ ਉਪਾਅ ਹਨ। ਪਰ ਜੇਕਰ ਕਿਸੇ ਦਾ ਮੰਗਲ ਉਸਦੇ ਸ਼ਾਦੀਸ਼ੁਦਾ ਜੀਵਨ ਦੇ ਵਿੱਚ, ਉਸਦੇ ਘਰ ਦੇ ਵਿੱਚ ਕਲੇਸ਼ ਵਧਾਉਂਦਾ ਜਾ ਰਿਹਾ ਹੈ, ਤਾਂ ਕਰ ਲਵੋ ਇਹ ਛੋਟਾ ਜਿਹਾ ਉਪਾਅ। ਤੁਸੀਂ ਕੀ ਕਰਨਾ ਹੋਵੇਗਾ? ਤੁਹਾਨੂੰ 27 ਮੰਗਲਵਾਰ ਤਾਂਬੇ ਦੇ ਲੋਟੇ ਦੇ ਅੰਦਰ ਪਾਣੀ ਪਾ ਕੇ ਥੋੜ੍ਹਾ ਜਿਹਾ ਲਾਲ ਚੰਦਨ ਪਾ ਕੇ ਸ਼ਿਵ ਜੀ ਦੇ ਮੰਦਰ ਉਹਨਾਂ ਨੂੰ ਅਰਪਿਤ ਕਰਨਾ ਹੈ। ਉਹਨਾਂ ਨੂੰ ਲਾਲ ਰੰਗ ਦੀ ਮਠਿਆਈ ਦਾ ਭੋਗ ਲਗਾਉਣਾ ਹੈ। ਇਹ ਸਾਰੇ ਉਪਾਅ ਕਰਕੇ ਜੇਕਰ ਜੀਵਨ 'ਚ ਥੋੜ੍ਹਾ ਜਿਹਾ ਵੀ ਬਦਲਾਵ ਆ ਰਿਹਾ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਜੀ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਧੰਨਵਾਦ।